ਘੰਟਿਆਂ ਦੀ ਗੱਲਬਾਤ ਰਹਿ ਗਈ। 4x2 Thar ਆ ਮਿੱਤਰੋ, ਚੁਆਇਸ ਦੇ ਵਿੱਚ ਸਕਾਰਪੀਓ ਖੜੀ ਆ ਤੇ ਚਾਹੇ ਲੈ ਜਾਓ 4x4 tractor, tractor ਤਾਂ ਜਿਹੜਾ ਮਰਜ਼ੀ ਲੈ ਜਾਓ। ਇੱਕ ਘੰਟਾ ਪਹਿਲਾਂ ਐਕਟਿਵਾ ਜਮਾ ਫ੍ਰੀ ਦੇ ਵਿੱਚ ਲੈ ਜਾਓ। ਕੱਲਾ ਸ਼ੇਅਰ ਵਾਲਾ ਬਟਨ ਦੱਬਣਾ, ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦਿਓ ਮਿੱਤਰੋ। ਪਹਿਲੇ ਪੰਜ ਬੰਦਿਆਂ ਨੂੰ ਲਾਇਨ ਕੰਪਨੀ ਦੇ 1 ਸਾਲ ਦੀ ਗਾਰੰਟੀ ਵਾਲੇ ਏਅਰਪੋਡ ਜਮਾ ਫ੍ਰੀ ਦੇ ਵਿੱਚ ਹੀ ਦਿੱਤੇ ਜਾਣਗੇ। 300 ਰੁਪਏ ਦੀ ਇੱਕ ਟਿਕਟ ਆ, 500 ਦੀਆਂ ਤਿੰਨ ਟਿਕਟਾਂ, 1000 ਦੀਆਂ 8, 2000 ਦੀਆਂ 20। ਪੇਮੈਂਟ ਨੰਬਰ ਹੈਗਾ ਜੀ 73470 96103। ਮਿੱਤਰੋ, ਟਾਈਮ ਰਹਿ ਗਿਆ, ਮੰਨ ਕੇ ਚਲੋ ਘੰਟਿਆਂ ਦੀ ਗੱਲਬਾਤ ਰਹਿ ਗਈ। ਵੀਰਾਂ ਦਾ ਡਰਾ ਚੱਲ ਰਿਹਾ, 25 ਤਰੀਕ ਨੂੰ ਸ਼ਾਮ ਨੂੰ 5 ਵਜੇ ਮਿੱਤਰੋ ਪੜਾਕਾ ਪੈ ਜਾਣਾ ਤੇ ਆਹ ਥਾਰ ਦੇਣੀ ਆ ਪਹਿਲੇ ਇਨਾਮ ਦੇ ਵਿੱਚ। 4x2 Thar ਆ ਮਿੱਤਰੋ, ਚੁਆਇਸ ਦੇ ਵਿੱਚ ਸਕਾਰਪੀਓ ਖੜੀ ਆ ਤੇ ਚਾਹੇ ਲੈ ਜਾਓ 4x4 tractor, tractor ਤਾਂ ਜਿਹੜਾ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ।
ਦੂਜੇ ਇਨਾਮ ਚ ਬੁਲਟ ਆ, ਚਾਹੇ ਲੈ ਜਾਓ ਸਪੋਰਟਸ ਬਾਈਕ ਮਿੱਤਰੋ, ਤੇ ਕੈਸ਼ ਦੀ ਸੁਵਿਧਾ ਜੀ?
ਵੀਰੇ, ਸਾਰੇ ਇਨਾਮਾਂ ਦੇ ਵਿੱਚ ਕੈਸ਼ ਸੁਵਿਧਾ ਹੈਗੀ ਆ ਜੀ।
ਠੀਕ ਹੈ।
ਦੂਸਰੇ ਇਨਾਮ ਵਿੱਚ ਬੁਲਟ ਮੋਟਰਸਾਈਕਲ ਨਹੀਂ ਲੈਣਾ, ਤੁਸੀਂ R15 bike ਲੈ ਸਕਦੇ ਹੋ ਜੀ।
ਠੀਕ ਹੈ।
ਜਾਂ ਤੁਸੀਂ ਕੈਸ਼ ਲੈ ਸਕਦੇ ਹੋ। ਤੀਸਰੇ ਇਨਾਮ ਵਿੱਚ ਸਪਲੈਂਡਰ ਹੈ ਜੀ, ਜੇ ਜਾਂ ਐਕਟਿਵਾ ਲੈ ਸਕਦੇ ਹੋ, ਚੁਆਇਸ ਆ ਦੋਵਾਂ ਟੋਟਲ ਇਨਾਮ ਵੀਰੇ 71 ਆ ਜੀ।
ਤੇ ਕੁੱਲ ਇਨਾਮ ਕਿੰਨੇ ਨੇ? ਠੀਕ ਹੈ।
ਤੇ ਤੀਸਰੇ ਇਨਾਮ ਵਿੱਚ ਜਿਹੜੀ ਆਪਾਂ ਐਕਟਿਵਾ ਦੇ ਨਾਲ ਸਪਲੈਂਡਰ ਦੇਣਾ ਚੁਆਇਸ ਵਿੱਚ, ਉਹ ਮਿੰਨੀ ਡਰਾ ਦੇ ਵਿੱਚ ਵੀ ਉਹੀ ਸੇਮ ਆ, ਨਾਲ ਆਪਾਂ 10 ਸੀਲਿੰਗ ਫੈਨ ਦੇਣੇ, ਟੋਟਲ 11।
ਧਮਾਕੇ ਮਿੱਤਰੋ ਮਿੰਨੀ ਡਰਾ 'ਚ ਵੀ ਨਾਲ ਹੀ ਕਰਤੇ ਬਾਈ ਨੇ। ਇਹਦੇ 'ਚ 71 ਇਨਾਮ ਨੇ, 11 ਇਨਾਮ ਮਿੰਨੀ ਡਰਾ 'ਚ ਆ, ਇੱਕ ਐਕਟਿਵਾ ਮਿੰਨੀ ਡਰਾ ਦੇ ਵਿੱਚ ਜਮਾ ਫ੍ਰੀ ਦੇ ਵਿੱਚ ਮਿਲ ਜੂ, 10 ਪੱਖੇ, ਇੱਕ ਐਕਟਿਵਾ। ਇਹ ਡਰਾ ਕਦੋਂ ਨਿਕਲੂ ਜੀ?
ਇਹ ਵੀਰੇ ਆਪਣਾ ਮੇਨ ਡਰਾ ਤੋਂ 1 ਘੰਟਾ ਪਹਿਲਾਂ ਡਰਾ ਨਿਕਲ ਜੂਗਾ ਜੀ।
ਇੱਕ ਘੰਟਾ ਪਹਿਲਾਂ, ਇੱਕ ਘੰਟਾ ਪਹਿਲਾਂ ਐਕਟਿਵਾ ਜਮਾ ਫ੍ਰੀ ਦੇ ਵਿੱਚ ਲੈ ਜਾਓ ਮਿੱਤਰੋ। ਤੇ ਇੱਕ ਆਹ ਪਿਆ ਜਿਹੜੇ ਏਅਰਪੋਡ ਜੇ, ਇਹ ਜਮਾ ਫ੍ਰੀ ਦੇ ਵਿੱਚ ਹੀ, ਇਹਦੇ ਵਾਸਤੇ ਤੁਸੀਂ ਟਿਕਟ ਵੀ ਨਹੀਂ ਪਾਉਣੀ, ਇਕੱਲਾ ਸ਼ੇਅਰ ਵਾਲਾ ਬਟਨ ਦੱਬਣਾ, ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦਿਓ ਮਿੱਤਰੋ। ਪਹਿਲੇ ਪੰਜ ਬੰਦਿਆਂ ਨੂੰ ਲਾਇਨ ਕੰਪਨੀ ਦੇ 1 ਸਾਲ ਦੀ ਗਾਰੰਟੀ ਵਾਲੇ ਏਅਰਪੋਡ ਜਮਾ ਫ੍ਰੀ ਦੇ ਵਿੱਚ ਹੀ ਦਿੱਤੇ ਜਾਣਗੇ।
ਹਾਂਜੀ।
ਤੇ ਹੁਣ ਜੇ ਟਿਕਟ ਪ੍ਰਾਈਸ ਦੀ ਗੱਲ ਕਰੀਏ, 300 ਰੁਪਏ ਦੀ ਇੱਕ ਟਿਕਟ ਆ, 500 ਦੀਆਂ ਤਿੰਨ ਟਿਕਟਾਂ, 1000 ਦੀਆਂ 8, 2000 ਦੀਆਂ 20। ਪੇਮੈਂਟ ਨੰਬਰ ਹੈਗਾ ਜੀ 73470 96103। ਇਹ ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ ਮਿੱਤਰੋ। ਲਾਈਵ ਚੱਲੂਗਾ ਡਰਾ, ਪੂਰੀ ਪਾਰਦਰਸ਼ਤਾ ਨਾਲ ਕੱਢਿਆ ਜਾਊਗਾ, ਬੱਚੇ ਤੋਂ ਪਰਚੀ ਚੁਕਾਈ ਜਾਊ। ਖਿੱਚ ਦੋ ਕੰਮ ਕੇਰਾਂ, ਟਿਕਟਾਂ ਪਾ ਲਓ ਮਿੱਤਰੋ, ਆਫਰ ਬਾਹਲੇ ਨੇ। ਆਹ ਜਿਹੜੇ ਵੱਡੇ ਡਰਾ ਦੀ ਟਿਕਟ ਲੈਣੇ ਉਹ ਐਕਟਿਵਾ ਹੀ ਫ੍ਰੀ। ਸ਼ੇਅਰ ਕਰ ਦਿਓ ਮਿੱਤਰੋ, ਏਅਰਪੋਡ ਫ੍ਰੀ। ਐ ਮੰਨ ਕੇ ਚਲੋ ਧਮਾਕੇ ਕਰੇ ਪਿਆ ਬਾਈ ਨੇ। 25 ਤਰੀਕ ਨੂੰ ਸ਼ਾਮ ਨੂੰ 5 ਵਜੇ ਪੜਾਕਾ ਪੈ ਜੂ, ਪਾ ਲਓ ਟਿਕਟਾਂ ਕੇਰਾਂ, ਕਰ ਦਿਓ ਸ਼ੇਅਰ। ਧੰਨਵਾਦ ਜੀ।